ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਇੱਕ ਅਗਿਆਨੀ ਕਦੇ ਵੀ ਆਪਣੇ ਆਪ ਦਾ ਚਿੰਤਨ ਨਹੀਂ ਕਰਦਾ। ਆਪਣੇ ਜੀਵਨ ਵਿੱਚ ਉਸਦੇ ਜਿਤਨੇ ਦੁੱਖ ਆਉਂਦੇ ਹਨ, ਉਹ ਦੁੱਖਾਂ ਦੇ ਲਈ ਸਦਾ ਹੀ ਦੂਜਿਆਂ ਨੂੰ ਜ਼ਿੰਮੇਵਾਰ ਠਹਿਰਾਉਂਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਇਹ ਜੋ ਵੀ ਮਾੜਾ ਸਮਾਂ ਹੈ, ਫਲਾਣੇ ਕਰਕੇ ਬਣਿਆ ਹੈ, ਇਹ ਜਿਹੜਾ ਮੇਰਾ ਮਾਹੌਲ ਬਣਿਆ ਹੈ ਮੇਰੀ ਜ਼ਿੰਦਗੀ ਦੇ ਵਿੱਚ ਦੂਜਿਆਂ ਕਰਕੇ ਬਣਿਆ ਹੈ। ਜਦੋਂ ਬੱਚਾ ਛੋਟਾ ਹੋਵੇ ਤਾਂ ਕਈ ਵਾਰੀ ਫਰਸ਼ ਤੇ ਡਿੱਗ ਜਾਂਦਾ ਹੈ, ਤਾਂ ਮਾਂ ਨੇ ਉਸ ਨੂੰ ਚੁੱਪ ਕਰਾਉਣ ਦਾ ਕੀ ਤਰੀਕਾ ਬਣਾਇਆ ਕਿ ਫਰਸ਼ ਦੇ ਉੱਤੇ ਚਪੇੜਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਅਤੇ ਬੱਚੇ ਨੂੰ ਅਹਿਸਾਸ ਕਰਵਾਇਆ ਕਿ ਡਿੱਗਣ ਵਿੱਚ ਤੇਰਾ ਕਸੂਰ ਨਹੀਂ, ਫਰਸ਼ ਦਾ ਕਸੂਰ ਹੈ। ਹੁਣ ਜਦੋਂ ਬੱਚਾ ਦੇਖਦਾ ਹੈ ਮੇਰੀ ਮਾਂ ਨੇ ਫਰਸ਼ ਨੂੰ ਦੋ ਤਿੰਨ ਵਾਰ ਚਪੇੜ ਮਾਰੀ ਹੈ, ਤਾਂ ਬੱਚਾ ਇਹ ਵੇਖ ਕੇ ਚੁੱਪ ਹੋ ਜਾਂਦਾ ਹੈ ਅਤੇ ਆਪਣੀ ਸੱਟ ਭੁੱਲ ਜਾਂਦਾ ਹੈ। ਅਤੇ ਜਦੋਂ ਉਹੀ ਬੱਚਾ ਥੋੜ੍ਹਾ ਜਿੰਨਾ ਵੱਡਾ ਹੋਇਆ ਅਤੇ ਉਹ ਬੱਚਾ ਫਿਰ ਡਿੱਗਦਾ ਹੈ, ਤਾਂ ਉਸ ਵੇਲੇ ਮਾਂ ਕਦੀ ਵੀ ਫਰਸ਼ ਨੂੰ ਚਪੇੜ ਨਹੀਂ ਮਾਰਦੀ। ਉਸ ਵੇਲੇ ਮਾਂ ਸਮਝਾਉਂਦੀ ਹੈ, ਪੁੱਤਰ, ਜਦੋਂ ਜਗ੍ਹਾ ਦੇ ਉੱਤੇ ਪਾਣੀ ਡਿੱਗਿਆ ਹੋਵੇ, ਤਿਲਕਣ ਵਾਲੀ ਚੀਜ਼ ਹੋਵੇ, ਉਸ ਜਗ੍ਹਾ ਨੂੰ ਵੇਖ ਕੇ ਧਿਆਨ ਨਾਲ ਤੁਰਿਆ ਕਰ। ਇਹ ਸਾਡੀ ਆਮ ਜ਼ਿੰਦਗੀ ਦੀ ਗੱਲ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਤਿਲਕਣ ਵੀ ਆਉਂਦੀ ਹੈ, ਉਤਰਾਵ ਚੜ੍ਹਾਵ ਵੀ ਆਉਂਦੇ ਹਨ। ਫਰਸ਼ ਦੇ ਉੱਤੇ ਦੋਸ਼ ਦੇਣ ਨਾਲੋਂ, ਸੜਕ ਦੇ ਉੱਤੇ ਦੋਸ਼ ਦੇਣ ਨਾਲੋਂ ਆਪਣੇ ਹਰ ਕਦਮ ਨੂੰ ਸੰਭਾਲ ਸੰਭਾਲ ਕੇ ਰੱਖੋ। ਕਈ ਤਾਂ ਇਹ ਸਿੱਖ ਜਾਂਦੇ ਹਨ, ਪਰ ਕਈ ਸਿੱਖ ਹੀ ਨਹੀਂ ਪਾਉਂਦੇ। ਦੂਜਿਆਂ ਨੂੰ ਦੋਸ਼ੀ ਨਾ ਠਹਿਰਾਓ, ਆਪਣੇ ਅੰਦਰ ਵੜ ਕੇ ਵੇਖੋ ਕਿ ਮੈਂ ਉਸ ਵੇਲੇ ਐਸਾ ਕੀ ਕੀਤਾ ਜਿਸ ਕਰਕੇ ਮੈਨੂੰ ਅੱਜ ਇਹ ਸਮਾਂ ਦੇਖਣਾ ਪੈ ਰਿਹਾ ਹੈ। ਜਦੋਂ ਅਸੀਂ ਦੂਜਿਆਂ ਨੂੰ ਦੋਸ਼ ਦੇਣ ਤੋਂ ਪਹਿਲਾਂ ਆਪਣੀਆਂ ਕਮੀਆਂ ਨੂੰ ਲੱਭਾਂਗੇ, ਫਿਰ ਕਦੀ ਵੀ ਉਹ ਦੁੱਖ ਸਾਨੂੰ ਦੁਖੀ ਨਹੀਂ ਕਰ ਪਾਏਗਾ, ਕਿਉਂਕਿ ਇਹ ਪਤਾ ਲੱਗ ਜਾਂਦਾ ਹੈ ਕਿ ਮੇਰੇ ਕਰਮ ਲਿਖਣ ਵਾਲਾ ਕੋਈ ਹੋਰ ਹੈ ਹੀ ਨਹੀਂ ਸੀ, ਕਰਮ ਤਾਂ ਮੈਂ ਆਪਣੇ ਆਪ ਲਿਖੇ ਸਨ। ਜਿਵੇਂ ਬਾਗ ਦੇ ਵਿੱਚ ਕਈ ਤਰ੍ਹਾਂ ਦੇ ਫੁੱਲ ਲੱਗਦੇ ਹਨ ਅਤੇ ਫੁੱਲਾਂ ਦੇ ਨਾਲ ਕੰਡੇ ਵੀ ਹੁੰਦੇ ਹਨ। ਹੁਣ ਬੰਦਾ ਫੁੱਲ ਨੂੰ ਫੜਦਿਆਂ ਫੜਦਿਆਂ ਸਾਵਧਾਨੀ ਨਾ ਰੱਖੇ ਤਾਂ ਕੰਡਾ ਚੁੱਭ ਹੀ ਜਾਂਦਾ ਹੈ। ਕਈ ਵਾਰੀ ਹੱਥ ਦੇ ਵਿੱਚ ਕੰਡਾ ਚੁੱਭ ਜਾਵੇ ਤਾਂ ਕੀ ਇਹ ਕਸੂਰ ਕੰਡੇ ਦਾ ਹੈ? ਨਹੀਂ, ਕਸੂਰ ਤਾਂ ਫੜਨ ਵਾਲੇ ਦਾ ਹੋਇਆ। ਜਿਵੇਂ ਇੱਕ ਬਗੀਚਾ ਹੈ ਅਤੇ ਬਗੀਚੇ ਵਿੱਚ ਕਈ ਤਰ੍ਹਾਂ ਦੇ ਫੁੱਲ ਨੇ, ਕੰਡਿਆਂ ਵਾਲੇ ਵੀ ਨੇ, ਕਈ ਕੰਡਿਆਂ ਤੋਂ ਬਗੈਰ ਵੀ ਹਨ, ਕਈ ਸੁਗੰਧੀ ਵਾਲੇ ਹਨ ਅਤੇ ਕਈ ਇਹੋ ਜਿਹੇ ਫੁੱਲ ਹਨ ਜਿਨ੍ਹਾਂ ਦੇ ਕੋਲ ਖੜਨ ਦਾ ਦਿਲ ਵੀ ਨਹੀਂ ਕਰਦਾ। ਇਸੇ ਤਰ੍ਹਾਂ ਇਹ ਸੰਸਾਰ ਵੀ ਇੱਕ ਬਗੀਚਾ ਪਰਮੇਸ਼ਵਰ ਸਾਈਂ ਨੇ ਬਣਾਇਆ ਹੈ। ਇਸ ਬਗੀਚੇ ਦੇ ਵਿੱਚ ਅੰਮ੍ਰਿਤ ਰੂਪੀ ਫਲ ਵੀ ਲਾਏ ਹਨ ਅਤੇ ਜ਼ਹਿਰ ਰੂਪੀ ਫਲ ਵੀ ਲਾਏ ਹਨ, ਪਰ ਫੈਸਲਾ ਤਾਂ ਅਸੀਂ ਹੀ ਕਰਨਾ ਹੈ ਕਿ ਅੰਮ੍ਰਿਤ ਰੂਪੀ ਫਲ ਅਸੀਂ ਖਾਣੇ ਹਨ ਜਾਂ ਜ਼ਹਿਰ ਵਾਲੇ। ਉਸਨੇ ਤਾਂ ਹਰ ਤਰ੍ਹਾਂ ਦੇ ਫਲ ਬਣਾਏ ਹਨ, ਅੰਮ੍ਰਿਤ ਦੇ ਸੋਮੇ ਵੀ ਪੈਦਾ ਕੀਤੇ ਹਨ, ਜ਼ਹਿਰ ਦੇ ਸੋਮੇ ਵੀ ਪੈਦਾ ਕੀਤੇ ਹਨ। ਇਹ ਤਾਂ ਖੁਦ ਹੀ ਸੋਚਣਾ ਹੈ, ਫੈਸਲਾ ਤਾਂ ਖੁਦ ਹੀ ਕਰਨਾ ਹੈ ਕਿ ਯਾਰੀ ਅੰਮ੍ਰਿਤ ਨਾਲ ਲਾਉਣੀ ਹੈ ਜਾਂ ਯਾਰੀ ਜ਼ਹਿਰ ਦੇ ਨਾਲ ਲਾਉਣੀ ਹੈ। ਜੇਕਰ ਅਸੀਂ ਆਪਣੇ ਜੀਵਨ ਦੇ ਵਿੱਚ ਉਸ ਛੋਟੇ ਬੱਚੇ ਵਾਂਗ ਰਹਾਂਗੇ ਜਿਹੜਾ ਡਿੱਗਿਆ ਤੇ ਮਾਂ ਨੇ ਫਰਸ਼ ਤੇ ਚਪੇੜਾਂ ਮਿਲਾ ਦਿੱਤੀਆਂ, ਫਿਰ ਕਦੀ ਵੀ ਅਸੀਂ ਅੰਦਰਲੀ ਤਰੱਕੀ ਨਹੀਂ ਕਰ ਪਾਵਾਂਗੇ। ਅਸੀਂ ਸਾਰੀ ਜ਼ਿੰਦਗੀ ਦੂਜਿਆਂ ਨੂੰ ਦੋਸ਼ ਹੀ ਦਿੰਦੇ ਰਵਾਂਗੇ। ਦੁੱਖ ਤਾਂ ਕਈ ਤਰ੍ਹਾਂ ਦੇ ਨੇ, ਪਰ ਇੱਕ ਦੁੱਖ ਇਹੋ ਜਿਹਾ ਹੈ ਜਿਸ ਨੂੰ ਲੱਗਣ ਦੇ ਨਾਲ ਸਾਰੇ ਦੁੱਖ ਉਸ ਉੱਤੇ ਹੈਵੀ ਹੋ ਜਾਂਦੇ ਹਨ। ਕਿਤੇ ਉਹ ਦੁੱਖ ਸਾਡੀ ਜ਼ਿੰਦਗੀ ਵਿੱਚੋਂ ਨਿਕਲ ਜਾਵੇ। ਉਹ ਕਿਹੜਾ ਦੁੱਖ ਹੈ? ਵਿਛੜਨ ਵਾਲਾ। ਅਤੇ ਉਹ ਦੁੱਖ ਹੈ ਸਿਮਰਨ ਨਾ ਕਰਨ ਦਾ। ਜੇਕਰ ਕਿਤੇ ਸਿਮਰਨ ਨਾ ਕਰਨ ਵਾਲਾ ਔਗਣ ਸਾਡੇ ਅੰਦਰੋਂ ਨਿਕਲ ਜਾਵੇ ਅਤੇ ਸਿਮਰਨ ਕਰਨ ਵਾਲਾ ਗੁਣ ਪੈਦਾ ਹੋ ਜਾਵੇ, ਬੰਦਗੀ ਕਰਨ ਵਾਲਾ ਗੁਣ ਪੈਦਾ ਹੋ ਜਾਵੇ, ਨਾਮ ਜਪਣ ਵਾਲਾ ਗੁਣ ਪੈਦਾ ਹੋ ਜਾਵੇ, ਤਾਂ ਐਸਾ ਨਹੀਂ ਕਿ ਦੁੱਖ ਸੁੱਖ ਨਹੀਂ ਆਉਂਦੇ। ਦੁੱਖ ਸੁੱਖ ਤਾਂ ਆਉਂਦੇ ਹਨ, ਪਰ ਉਹਨਾਂ ਦੁੱਖਾਂ ਵਿੱਚ ਰਹਿ ਕੇ ਵੀ ਆਤਮਾ ਦੁਖੀ ਨਹੀਂ ਹੁੰਦੀ। ਅੰਦਰੋਂ ਇਨਸਾਨ ਖਿੜਿਆ ਰਹਿੰਦਾ ਹੈ। ਉਦੋਂ ਦੁੱਖ ਵਿੱਚ ਵਿਅਕਤੀ ਦੁਖੀ ਨਹੀਂ ਹੁੰਦਾ, ਹਾਏ ਹਾਏ ਨਹੀਂ ਕਰਦਾ, ਤਾਂ ਫਿਰ ਦੁੱਖ ਵਿੱਚ ਕੀ ਕਰਦਾ ਹੈ? ਵਾਹਿਗੁਰੂ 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 ਹੀ ਹਮੇਸ਼ਾ ਕਰਦਾ ਰਹਿੰਦਾ ਹੈ। ਵਾਹਿਗੁਰੂ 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 ਨੂੰ ਹੀ ਹਰ ਪਲ ਯਾਦ ਕਰਦਾ ਹੈ। ਸਾਡੀ ਅੱਜ ਦੀ ਸਾਖੀ ਤੋਂ ਵੀ ਇਹੀ ਸੇਧ ਮਿਲਦੀ ਹੈ ਕਿ ਮਨੁੱਖ ਦੀ ਜ਼ਿੰਦਗੀ ਵਿੱਚ ਇੰਨੇ ਦੁੱਖ ਕਿਵੇਂ ਆਏ, ਕੀ ਕਾਰਨ ਸੀ, ਇੰਨੀਆਂ ਚਿੰਤਾਵਾਂ ਕਿਉਂ ਵੱਧ ਗਈਆਂ ਅਤੇ ਹੁਣ ਇਹਨਾਂ ਦੁੱਖਾਂ ਅਤੇ ਚਿੰਤਾਵਾਂ ਤੋਂ ਕਿਵੇਂ ਬਚ ਸਕਦੇ ਹਾਂ। ਸ਼ੇਖ ਸਾਈਦੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਖ ਸਾਈਦੀ ਜੋ ਕਿ ਇੱਕ ਮੁਸਲਮਾਨ ਫਕੀਰ ਸਨ, ਉਹਨਾਂ ਦੇ ਜੀਵਨ ਦੀ ਇੱਕ ਘਟਨਾ ਮਿਲਦੀ ਹੈ। ਇੱਕ ਦਿਨ ਸ਼ੇਖ ਸਾਈਦੀ ਇਕਾਂਤ ਵਿੱਚ ਜੰਗਲ ਦੇ ਇਲਾਕੇ ਵਿੱਚੋਂ ਜਾ ਰਹੇ ਸਨ ਕਿ ਇੱਕ ਬੜਾ ਹੀ ਸੁੰਦਰ ਗੱਭਰੂ ਨੌਜਵਾਨ, ਜਿਸ ਦਾ ਚਿਹਰਾ ਖਿੜਿਆ ਹੋਇਆ ਸੀ, ਉਹ ਵੀ ਜੰਗਲ ਵਿੱਚ ਜਾ ਰਿਹਾ ਹੈ। ਸ਼ੇਖ ਸਾਈਦੀ ਦਾ ਧਿਆਨ ਉਸ ਵੱਲ ਪਿਆ। ਉਸ ਨੌਜਵਾਨ ਦਾ ਚਿਹਰਾ ਇੰਨਾ ਪ੍ਰਭਾਵਿਤ ਕੀਤਾ ਕਿ ਸ਼ੇਖ ਸਾਈਦੀ ਉਸ ਦੇ ਕੋਲ ਚਲੇ ਗਏ ਅਤੇ ਕਹਿਣ ਲੱਗੇ, ਤੂੰ ਕੌਣ ਹੈ? ਤੇਰਾ ਚਿਹਰਾ ਇੰਨਾ ਪ੍ਰਭਾਵ ਪਾਉਂਦਾ ਹੈ, ਕੌਣ ਹੈ ਤੂੰ? ਅੱਗੋਂ ਨੌਜਵਾਨ ਕਹਿਣ ਲੱਗਾ, ਤੁਸੀਂ ਮੇਰੇ ਬਾਰੇ ਨਾ ਹੀ ਪੁੱਛੋ ਤਾਂ ਚੰਗਾ ਹੈ। ਸ਼ੇਖ ਸਾਦੀ ਕਹਿਣ ਲੱਗੇ, ਨਹੀਂ, ਫਿਰ ਵੀ ਤੂੰ ਦੱਸ ਤੂੰ ਕੌਣ ਹੈ? ਤੇਰਾ ਚਿਹਰਾ ਮੈਨੂੰ ਬੜੀ ਖਿੱਚ ਪਾ ਰਿਹਾ ਹੈ। ਤਾਂ ਨੌਜਵਾਨ ਕਹਿਣ ਲੱਗਾ, ਜੇ ਤੁਸੀਂ ਮੇਰੇ ਬਾਰੇ ਜ਼ੋਰ ਪਾ ਕੇ ਪੁੱਛਦੇ ਹੋ ਤਾਂ ਮੈਂ ਦੱਸਦਾ ਹਾਂ। ਲੋਕ ਮੇਰੇ ਨਾਲ ਨਫ਼ਰਤ ਕਰਦੇ ਹਨ ਅਤੇ ਮੈਨੂੰ ਸ਼ੈਤਾਨ ਕਹਿੰਦੇ ਹਨ। ਮੈਂ ਸ਼ੈਤਾਨ ਹਾਂ। ਸ਼ੇਖ ਸਾਦੀ ਕਹਿਣ ਲੱਗੇ, ਤੂੰ ਸ਼ੈਤਾਨ ਹੈ? ਤਾਂ ਨੌਜਵਾਨ ਨੇ ਕਿਹਾ, ਹਾਂ, ਮੈਂ ਸ਼ੈਤਾਨ ਹਾਂ। ਸ਼ੇਖ ਸਾਦੀ ਕਹਿਣ ਲੱਗੇ, ਇੱਕ ਸ਼ੈਤਾਨ ਦਾ ਇੰਨਾ ਖਿੜਿਆ ਹੋਇਆ ਚਿਹਰਾ ਤਾਂ ਨਹੀਂ ਹੋ ਸਕਦਾ। ਤਾਂ ਉਹ ਨੌਜਵਾਨ ਕਹਿਣ ਲੱਗਾ, ਸੁਣੋ, ਜਦੋਂ ਅੱਲਾ ਨੇ ਬੰਦਾ ਬਣਾਇਆ, ਰੱਬ ਨੇ, ਨਿਰੰਕਾਰ ਨੇ, ਉਸਨੇ ਵੇਖਿਆ ਏਡੀ ਪਿਆਰੀ ਰਚਨਾ ਹੋਈ ਹੈ ਅਤੇ ਇਸ ਬੰਦੇ ਨੂੰ ਬਹਿਸ਼ਤ ਦੇ ਵਿੱਚ, ਭਾਵ ਸਵਰਗ ਦੇ ਵਿੱਚ ਭੇਜਿਆ ਜਾਵੇ। ਏਡੀ ਵੱਡੀ ਜਿਹੜੀ ਇਹ ਚੀਜ਼ ਮੇਰੇ ਕੋਲ ਤਿਆਰ ਹੋਈ ਹੈ, ਇਹ ਬੜਾ ਹੀ ਪਿਆਰਾ ਮਨੁੱਖੀ ਦੇਹੀ ਦਾ ਢਾਂਚਾ ਬਣ ਗਿਆ ਹੈ। ਇਸ ਦੀ ਜਗ੍ਹਾ ਹੁਣ ਸਵਰਗ ਦੇ ਵਿੱਚ ਹੀ ਹੈ। ਅਤੇ ਸਵਰਗ ਦੇ ਵਿੱਚ ਜਦੋਂ ਉਸਨੇ ਬੰਦੇ ਨੂੰ ਭੇਜਿਆ, ਉਸ ਵੇਲੇ ਕੁਝ ਸਮੇਂ ਬਾਅਦ ਬੰਦਾ ਉਦਾਸ ਹੋ ਗਿਆ। ਤਾਂ ਉਸ ਵੇਲੇ ਖੁਦਾ ਨੇ ਕਿਹਾ, ਤੈਨੂੰ ਸਵਰਗ ਮਿਲੇ ਨੇ, ਤੂੰ ਕਿਉਂ ਉਦਾਸ ਹੈ? ਤਾਂ ਬੰਦਾ ਕਹਿਣ ਲੱਗਾ, ਚਾਹੇ ਸਵਰਗ ਨੇ, ਇਕੱਲਾ ਬੰਦਾ ਕੁਝ ਦਿਨਾਂ ਤੋਂ ਵੱਧ ਇੱਕ ਜਗ੍ਹਾ ਤੇ ਨਹੀਂ ਰਹਿ ਸਕਦਾ। ਕੋਈ ਦੁੱਖ ਸੁੱਖ ਫੋਲਣ ਵਾਲਾ ਚਾਹੀਦਾ ਹੈ, ਕੋਈ ਗੱਲਬਾਤ ਕਰਨ ਵਾਲਾ ਵੀ ਚਾਹੀਦਾ ਹੈ। ਉਸ ਵੇਲੇ ਰੱਬ ਨੇ ਇੱਕ ਔਰਤ ਬਣਾਈ ਹੁਮਾ ਨਾਮ ਦੀ, ਅਤੇ ਜਦੋਂ ਬਾਬਾ ਆਦਮ ਅਤੇ ਹੁਮਾ ਦੋਵੇਂ ਜਾਣੇ ਸਵਰਗ ਵਿੱਚ ਰਹਿਣ ਲੱਗ ਪਏ ਤਾਂ ਉਸ ਸਮੇਂ ਖੁਦਾ ਨੇ ਕੁਝ ਹਿਦਾਇਤਾਂ ਕੀਤੀਆਂ ਕਿ ਇਸ ਸਵਰਗ ਦੇ ਵਿੱਚ ਕਈ ਤਰ੍ਹਾਂ ਦੇ ਦਰਖਤਾਂ ਨੂੰ ਫਲ ਲੱਗੇ ਹਨ। ਕੁਝ ਫਲ ਐਸੇ ਹਨ ਜਿਹੜੇ ਤੁਹਾਡੇ ਖਾਣ ਵਾਸਤੇ ਹਨ ਅਤੇ ਕੁਝ ਤੁਹਾਡੇ ਖਾਣ ਵਾਸਤੇ ਨਹੀਂ। ਤੁਸੀਂ ਖਾਣ ਯੋਗ ਫਲਾਂ ਨੂੰ ਹੀ ਖਾਣਾ ਅਤੇ ਨਾ ਖਾਣ ਵਾਲੇ ਫਲਾਂ ਨੂੰ ਨਾ ਖਾਣਾ। ਇਹ ਹਿਦਾਇਤਾਂ ਕਰ ਦਿੱਤੀਆਂ ਕਿ ਇਸ ਰੂਲ ਮੁਤਾਬਿਕ ਤੁਸੀਂ ਸਵਰਗ ਵਿੱਚ ਰਹਿਣਾ ਹੈ। ਹੁਣ ਜਦੋਂ ਉਹ ਦੋਨੋਂ ਜਾਣੇ ਸੁਖੀ ਵਸ ਰਹੇ ਸਨ ਤਾਂ ਸ਼ੈਤਾਨ ਕਹਿਣ ਲੱਗਾ, ਮੈਂ ਇਹਨਾਂ ਦੇ ਸੁੱਖ ਨੂੰ ਵੇਖ ਕੇ ਦੁਖੀ ਹੋਣ ਲੱਗ ਪਿਆ ਕਿ ਇੰਨਾ ਸੁਖੀ ਹੈ ਇਹ ਬੰਦਾ, ਮੈਂ ਕੀ ਕਰਾਂ, ਇਹ ਤਾਂ ਖੁਦਾ ਦੇ ਨਿਰੰਕਾਰ ਦੇ ਹੁਕਮਾਂ ਮੁਤਾਬਿਕ ਚੱਲਦਾ ਪਿਆ ਹੈ। ਅਤੇ ਨੌਜਵਾਨ ਫਿਰ ਕਹਿਣ ਲੱਗਾ, ਮੈਂ ਗਿਆ ਅਤੇ ਜਾ ਕੇ ਸ਼ੈਤਾਨੀ ਕੀਤੀ। ਉਸ ਬੰਦੇ ਦੇ ਕੰਨ ਵਿੱਚ ਇੱਕ ਗੱਲ ਕਹਿ ਦਿੱਤੀ ਕਿ ਤੁਸੀਂ ਰੱਬ ਦੀ ਗੱਲ ਮੰਨ ਕੇ ਫਲਾਨਾ ਫਲਾਨਾ ਫਲ ਖਾ ਰਹੇ ਹੋ, ਰੱਬ ਨੇ ਫਲਾਨੇ ਫਲਾਂ ਤੋਂ ਸਾਨੂੰ ਰੋਕਿਆ ਹੋਇਆ ਹੈ ਕਿਉਂਕਿ ਉਹ ਇਹਨਾਂ ਤੋਂ ਵੀ ਵੱਧ ਸਵਾਦ ਨੇ, ਉਹ ਇਹਨਾਂ ਤੋਂ ਵੀ ਵੱਧ ਮਿੱਠੇ ਨੇ। ਇੱਕ ਵਾਰ ਤੁਸੀਂ ਉਹਨਾਂ ਫਲਾਂ ਨੂੰ ਖਾ ਕੇ ਤਾਂ ਵੇਖੋ, ਫਿਰ ਤੁਸੀਂ ਮੈਨੂੰ ਯਾਦ ਕਰੋਗੇ। ਹੁਣ ਬੰਦੇ ਨੇ ਸ਼ੈਤਾਨ ਦੀਆਂ ਗੱਲਾਂ ਵਿੱਚ ਆ ਕੇ ਉਹ ਫਲ ਖਾਣੇ ਸ਼ੁਰੂ ਕਰ ਦਿੱਤੇ ਜਿਹੜੇ ਇਸ ਨੂੰ ਖਾਣੇ ਨਹੀਂ ਚਾਹੀਦੇ ਸਨ। ਅਤੇ ਹੋਇਆ ਕਿ ਬੰਦਾ ਉਹ ਚੀਜ਼ਾਂ ਨੂੰ ਖਾਣ ਲੱਗ ਪਿਆ ਜਿਹੜੀਆਂ ਨਿਰੰਕਾਰ ਨੂੰ ਭਾਉਂਦੀਆਂ ਨਹੀਂ ਸਨ, ਜਿਸ ਕਰਕੇ ਸਵਰਗ ਤੋਂ ਮਿਲਿਆ ਧੱਕਾ ਅਤੇ ਜ਼ਮੀਨ ਤੇ ਆ ਗਿਆ। ਉਸ ਦਿਨ ਦਾ ਇਹ ਬੰਦਾ ਸ਼ੈਤਾਨ ਤੋਂ ਨਫ਼ਰਤ ਕਰਨ ਲੱਗ ਪਿਆ ਕਿ ਇਸਨੇ ਮੈਨੂੰ ਮਾੜੇ ਪਾਸੇ ਲਾਇਆ ਅਤੇ ਸਵਰਗ ਤੋਂ ਇਸ ਦੇ ਕਰਕੇ ਹੀ ਮੈਂ ਧਰਤੀ ਤੇ ਆ ਗਿਆ। ਸ਼ੈਤਾਨ ਕਹਿਣ ਲੱਗਾ, ਤਾਂ ਕਰਕੇ ਮੈਂ ਇਕਾਂਤ ਦੇ ਵਿੱਚ ਹਾਂ, ਲੋਕ ਮੈਨੂੰ ਨਫ਼ਰਤ ਕਰਦੇ ਨੇ, ਮੇਰੇ ਨਾਲ ਕੋਈ ਮੁਹੱਬਤ ਨਹੀਂ ਕਰਦਾ। ਸ਼ੇਖ ਸਾਈਦੀ ਇਹ ਗੱਲ ਸੁਣ ਕਹਿਣ ਲੱਗੇ, ਗੁਰੂ ਪਰਮੇਸ਼ਵਰ ਸਾਈਂ ਨੇ ਸਾਡੀ ਜ਼ਿੰਦਗੀ ਵਿੱਚ ਵੀ ਅਸੂਲ ਬਣਾਏ ਹਨ। ਆਹ ਕੰਮ ਤੂੰ ਜੀਵਨ ਵਿੱਚ ਕਰਨੇ ਹਨ ਅਤੇ ਇਹ ਕੰਮ ਤੂੰ ਜੀਵਨ ਵਿੱਚ ਨਹੀਂ ਕਰਨੇ। ਅੰਮ੍ਰਿਤ ਬਣਾਇਆ ਹੈ, ਤੂੰ ਪੀਣਾ ਹੈ, ਪਰ ਅਸੀਂ ਅੰਮ੍ਰਿਤ ਨੂੰ ਛੱਡ ਕੇ ਸ਼ਰਾਬਾਂ ਪੀਣ ਲੱਗ ਪਏ ਹਾਂ। ਸਦਾ ਸੱਚ ਦਾ ਤੂੰ ਪਹਿਰਾ ਦੇਣਾ ਹੈ, ਪਰ ਅਸੀਂ ਤਾਂ ਜੁੜੇ ਹੀ ਝੂਠ ਦੇ ਨਾਲ ਹੋਏ ਹਾਂ।
ਤਾਂ ਇਸੇ ਦਾ ਹੀ ਨਤੀਜਾ ਕੀ ਹੋਇਆ ਕਿ ਜਿਵੇਂ ਨਿਰੰਕਾਰ ਖੁਦਾ ਦਾ ਹੁਕਮ ਨਾ ਮੰਨਣ ਕਰਕੇ ਬੰਦੇ ਨੂੰ ਸਵਰਗ ਵਿੱਚੋਂ ਧੱਕਾ ਪੈ ਗਿਆ, ਇਸੇ ਤਰ੍ਹਾਂ ਹੀ ਜਿਹੜੇ ਸਿੱਖ ਆਪਣੇ ਗੁਰੂ ਦੇ ਕਹੇ ਮੁਤਾਬਕ ਨਹੀਂ ਚੱਲਦੇ, ਅੰਮ੍ਰਿਤ ਨਾਲ ਨਹੀਂ ਜੁੜਦੇ, ਬਾਣੀ ਨਾਲ ਨਹੀਂ ਜੁੜਦੇ, ਸਿਮਰਨ ਨਾਲ ਨਹੀਂ ਜੁੜਦੇ, ਅੰਮ੍ਰਿਤ ਵੇਲੇ ਦੇ ਨਾਲ ਨਹੀਂ ਜੁੜਦੇ, ਫਿਰ ਉਹਨਾਂ ਸਿੱਖਾਂ ਨੂੰ ਗੁਰੂ ਦੀ ਦਰਗਾਹ ਵਿੱਚੋਂ ਵੀ ਧੱਕਾ ਪੈ ਜਾਂਦਾ ਹੈ। ਫਿਰ ਚਾਹੇ ਜਿੰਨੇ ਮਰਜ਼ੀ ਸੁੱਖ ਉਸਦੇ ਕੋਲ ਹੋਣ, ਜਿੰਨੀਆਂ ਮਰਜ਼ੀ ਉਸਦੇ ਕੋਲ ਸਹੂਲਤਾਂ ਹੋਣ, ਅੰਦਰੋਂ ਕਲਪਨਾ ਉਸਦੇ ਜਾਂਦੀ ਹੀ ਨਹੀਂ, ਉਸਦੇ ਅੰਦਰ ਦੀਆਂ ਚਿੰਤਾਵਾਂ ਨਹੀਂ ਮੁੱਕਦੀਆਂ, ਅੰਦਰਲੀ ਸ਼ਾਂਤੀ ਨਹੀਂ ਉਸਨੂੰ ਮਿਲਦੀ। ਜਿੰਨੇ ਚਾਹੇ ਮਰਜ਼ੀ ਸੁੱਖ ਹੋ ਜਾਣ, ਕਿਉਂ ਸ਼ਾਂਤੀ ਨਹੀਂ, ਕਿਉਂ ਅੰਦਰ ਦੀ ਕਲਪਨਾ ਨਹੀਂ ਨਿਕਲਦੀ? ਕਿਉਂਕਿ ਜਿਸ ਨੇ ਸਭ ਕੁਝ ਦਿੱਤਾ ਹੈ ਉਸ ਦੇ ਬਚਨ ਨਹੀਂ ਮੰਨੇ ਅਤੇ ਉਸ ਦੇ ਨਾਲੋਂ ਆਪਣਾ ਨਾਤਾ ਤੋੜ ਦਿੱਤਾ। ਇਸ ਲਈ ਜੋ ਮਰਜ਼ੀ ਹੋ ਜਾਵੇ, ਆਪਣਾ ਅੰਦਰਲਾ ਨਾਤਾ ਆਪਣੇ ਮਾਲਕ ਤੋਂ ਕਦੀ ਟੁੱਟਣ ਨਾ ਦੇਣਾ। ਅਸੀਂ ਖੁਆਰ ਹੀ ਉਦੋਂ ਹੁੰਦੇ ਹਾਂ ਜਦੋਂ ਉਸ ਨਾਲੋਂ ਨਾਤਾ ਤੋੜ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।